ਕਿਸਾਨਾਂ ਦਾ ਇਹ ਇਕੱਠ ਕੇਂਦਰ ਸਰਕਾਰ ਦੇ ਖੇਤੀ ਕਾਨੂੰਨਾਂ ਖਿਲਾਫ ਹੈ। ਕਈ ਮਹੀਨਿਆਂ ਤੋਂ ਚੱਲ ਰਹੇ ਲੰਬੇ ਸੰਘਰਸ਼ ਦੇ ਬਾਵਜੂਦ ਕਿਸਾਨਾਂ ਦਾ ਇਹ ਭਾਰੀ ਜਮਾਵੜਾ ਦੱਸ ਰਿਹਾ ਹੈ ਕਿ ਉਹ ਪਿੱਛੇ ਹਟਣ ਵਾਲੇ ਨਹੀਂ। ਤਸਵੀਰਾਂ ਮੋਗਾ ਦੀਆਂ ਨੇ, ਜਿੱਥੇ ਭਾਰੀ ਗਿਣਤੀ 'ਚ ਕਿਸਾਨਾਂ ਨੇ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਉੱਤੇ ਰੇਲਾਂ ਦਾ ਚੱਕਾ ਜਾਮ ਕੀਤਾ। ਕੇਂਦਰ ਖਿਲਾਫ ਨਾਅਰੇਬਾਜ਼ੀ ਦੌਰਾਨ ਉੱਠ ਰਹੀਆਂ ਇਹ ਬਾਵਾਂ ਸੰਘਰਸ਼ ਨੂੰ ਹੋਰ ਤਿੱਖਾ ਕਰ ਰਹੀਆਂ ਨੇ।
ਅੱਜ ਜੀ ਜਿਹੜੀ ਸਾਨੂੰ ਕਾਲ ਆਈ ਸੀਗੀ ਅਠਾਰਾਂ ਤਰੀਕ ਦੀ ਸੰਯੁਕਤ ਮੋਰਚੇ ਵੱਲੋਂ ਵੀ ਅਠਾਰਾਂ ਤਰੀਕ ਨੂੰ ਰੋ- ਰੇਲ ਰੋਕੋ, ਰੇਲਾਂ ਰੋਕੀਆਂ ਜਾਣੀਆਂ, ਇਸ ਕਰਕੇ ਅਸੀਂ ਇਹ ਅੰਦੋਲਨ ਕਰ ਰਹੇ ਹਾਂ। ਅੱਜ ਅਸੀਂ ਇੱਥੇ ਵੱਡੇ ਇਕੱਠ ਦੇ ਵਿੱਚ ਸ਼ਮੂਲੀਅਤ ਕਰਕੇ ਰੇਲ ਰੋਕੋ ਅੰਦੋਲਨ ਕਰ ਰਹੇ ਹਾਂ, ਤਾਂ ਜੋ ਜਿਹੜੇ ਘਰਾਂ ਦੇ ਵਿੱਚ ਬੈਠੇ ਜਾਂ ਸਰਕਾਰ ਦੇ ਜਿਹੜੇ I T wing ਆ, ਉਹਨਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਵੀ ਪੰਜਾਬ ਦੇ ਲੋਕਾਂ ਦਾ ਜੋਸ਼ ਠੰਡਾ ਹੋ ਗਿਆ। ਇਸ ਕਰਕੇ ਅਸੀਂ ਇਹ ਰੋ- ਰੇਲ ਰੋਕੋ ਅੰਦੋਲਨ ਕੀਤਾ। ਤੁਸੀਂ ਇਸ ਦੀ ਗਵਾਹੀ ਇਹ ਇਸ ਦਾ ਤੁਸੀਂ ਵੇਖ ਸਕਦੇ ਹੋ ਵੀ ਕਿੰਨਾ ਇਕੱਠ ਹੋਇਆ।
ਅਸੀਂ ਇਹ ਕਿਸਾਨ ਮਜ਼ਦੂਰ ਚਾਹੇ ਜਨਤਾ, ਉਹ ਜਨਤਾ ਏ ਜਿਨ੍ਹਾਂ ਨੇ ਮੋਦੀ ਵਰਗੀਆਂ ਸਰਕਾਰਾਂ ਨੂੰ ਰਾਜ ਰਾਜ ਭਾਗ ਦੇ ਤੇ ਕੁਰਸੀਆਂ ਤੇ ਬਿਠਾਤਾ। ਜੇ ਜਨਤਾ ਉਹਨਾਂ ਨੂੰ ਕੁਰਸੀਆਂ ਤੇ ਬਿਠਾਉਣਾ ਜਾਣਦੀ ਆ ਤਾਂ ਉਹਨਾਂ ਨੂੰ ਕੁਰਸੀਆਂ ਤੋਂ ਲਾਹੁਣਾ ਵੀ ਜਾਣਦੀ ਆ। ਇਹ ਲੋਕਤੰਤਰ ਨੂੰ ਭੁੱਲ ਗਈਆਂ ਸਰਕਾਰਾਂ, ਲੋਕਾਂ ਦਾ ਦਰਦ ਭੁੱਲ ਗਈਆਂ। ਜਿਹੜੀਆਂ ਸਰਕਾਰਾਂ ਦਾ ਫਰਜ਼ ਬਣਦਾ ਸੀ ਕਿ ਲੋਕਾਂ ਦਾ ਦਰਦ ਸਮਝ ਗਏ, ਇਹ ਲੋਕਾਂ ਦਾ ਦਰਦ ਗਰਾਊਂਡ ਜ਼ੀਰੋ ਲੈਵਲ ਤੇ ਬਿਲਕੁਲ ਨਹੀਂ ਦੇਖਦੇ। ਇਹ ਸਿਰਫ ਇੱਕ ਸਰਕਾਰ ਨੂੰ ਇੱਕ ਚੁੰਡੀ ਵੱਢਣ ਜਿੰਨੀ ਆਪਾਂ ਦਿੰਨੇ ਤਕਲੀਫ ਰੇਲ ਰੋਕੋ ਸਮਾਰੋਹ ਕਰਕੇ ਜਾਂ ਜੋ ਪ੍ਰੋਗਰਾਮ ਆਪਾਂ ਨੂੰ ਜਥੇਬੰਦੀਆਂ ਦਿੰਦੀਆਂ ਏ। ਹਲੇ ਇਸ ਤੋਂ ਗਾਂਹ ਫਿਊਚਰ ਦੇ ਵਿੱਚ ਜੇ ਸਰਕਾਰਾਂ ਨਾ ਮੰਨੀਆਂ ਤਾਂ ਜੋ ਜਥੇਬੰਦੀਆਂ ਦੇ ਵੱਡੇ ਫੈਸਲੇ ਹੋਣਗੇ, ਪਿੰਡ ਦਾ, ਹਰੇਕ ਸ਼ਹਿਰ ਦਾ ਮਜ਼ਦੂਰ, ਕਿਸਾਨ, ਬੀਬੀਆਂ, ਭੈਣਾਂ ਮੋਢੇ ਨਾਲ ਮੋਢਾ ਲਾ ਕੇ ਅਸੀਂ ਉੱਥੇ ਜਿੱਥੇ ਜਥੇਬੰਦੀ ਦੀ ਕਾਲ ਹੋਊ ਉੱਥੇ ਅਸੀਂ ਹੜ੍ਹ ਵਾਂਗੂ ਪਹੁੰਚਾਂਗੇ ਜੀ।
ਜਿੰਨਾ ਚਿਰ ਉਹ ਰੱਦ ਨਹੀਂ ਹੁੰਦੇ ਕਾਨੂੰਨ, ਇਹ ਸੰਘਰਸ਼ ਜਿਹੜਾ ਹੈਗਾ ਕਿਸਾਨਾਂ ਦਾ ਉਵੇਂ ਹੀ ਚੱਲਦਾ ਰਹੂਗਾ। ਅਸੀਂ ਇੱਕੀ ਤਰੀਕ ਨੂੰ ਬਰਨਾਲਾ ਦੀ ਧਰਤੀ ਤੇ ਮਜ਼ਦੂਰ ਕਿਸਾਨ ਜਿਹੜੀ ਹੈਗੀ ਆ ਮਹਾਂ ਰੈਲੀ ਕਰ ਰਹੇ ਆ, ਜਿਹਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਕਿਸਾਨਾਂ ਨੇ ਸ਼ਾਮਲ ਹੋਣਾ ਹੈਗਾ। ਉਹ ਇਸ ਕਰਕੇ ਕਰ ਰਹੇ ਆ ਕਿ ਜਿਹੜੇ ਕਈਆਂ ਨੂੰ ਲੱਗ ਜਾਂਦਾ ਹੈਗਾ ਸ਼ਾਇਦ ਦਿੱਲੀ ਬੰਦੇ ਘੱਟ ਜਾਂਦੇ ਆ, ਇੱਥੇ ਵੱਧ ਹੈਗੇ ਆ। ਇਹ ਉਹਨਾਂ ਦਾ ਜਿਹੜੇ ਇੱਥੇ ਰਹਿੰਦੇ ਆ ਪੰਜਾਬ ਵਾਲੇ ਸਾਥੀ ਨੇ, ਉਹਨਾਂ ਦਾ ਵੀ ਹੌਸਲਾ ਇਹਦੇ ਨਾਲ ਵੱਧਦਾ ਹੈਗਾ ਤੇ ਦਿੱਲੀ ਸਰਕਾਰ ਦੇ ਵੀ ਜਾਂਦੀ ਆ ਗੱਲ ਵੀ ਆਹ ਜਿਹੜੇ ਦੋ ਤਿੰਨ ਚਾਰ ਲੱਖ ਬੈਠੇ ਆ ਇਕੱਠੇ ਹੋਏ, ਇਹ ਕਿਸਾਨਾਂ ਦੇ ਹਮਦਰਦ ਆ, ਨਾ ਕਿ ਮੋਦੀ ਸਰਕਾਰ ਦੇ ਹਮਦਰਦ ਆ। ਇਹ ਉਹਨਾਂ ਲੋਕਾਂ ਤੇ ਵੀ ਹੈਗਾ, ਉਹਨਾਂ ਦਾ ਹੌਸਲਾ ਵੱਧਦਾ ਹੈਗਾ, ਮੋਦੀ ਸਰਕਾਰ ਤੇ ਪ੍ਰੈਸ਼ਰ ਵੱਧਦਾ। ਇਸ ਕਰਕੇ ਜਿਹੜੀ ਆ ਇੱਕੀ ਤਰੀਕ ਦੀ ਜਿਹੜੀ ਹੈਗੀ ਆ ਮਜ਼ਦੂਰ ਕਿਸਾਨ ਮਹਾਰੈਲੀ ਜਿਹੜੀ ਹੈਗੀ ਬਰਨਾਲੇ ਦੀ ਧਰਤੀ ਤੇ ਕੀਤੀ ਜਾ ਰਹੀ ਹੈ।
ਤੁਹਾਡੀ ਸੋਚ ਤੇ।
ਹੁਣ ਇਹਨਾਂ ਤਸਵੀਰਾਂ ਨੂੰ ਵੇਖੋ, ਲੋਕਾਂ ਦਾ ਇਹ ਹੜ੍ਹ ਬਰਨਾਲਾ ਚ ਆਇਆ ਹੈ। ਹਰੀਆਂ ਚੁੰਨੀਆਂ, ਹਰੇ ਪੀਲੇ ਝੰਡੇ ਅਤੇ ਰੰਗ ਬਿਰੰਗੀਆਂ ਦਸਤਾਰਾਂ ਕਿਸਾਨਾਂ ਦੇ ਏਕੇ ਦਾ ਸੁਨੇਹਾ ਦੇ ਰਹੀਆਂ ਨੇ। ਇੱਥੇ ਔਰਤਾਂ ਦੀ ਭਾਰੀ ਸ਼ਮੂਲੀਅਤ ਰਹੀ। ਵੱਡੀ ਗਿਣਤੀ 'ਚ ਔਰਤਾਂ ਨੇ ਮਰਦਾਂ ਦੇ ਬਰਾਬਰ ਬੈਠ ਕੇ ਰੇਲਵੇ ਟਰੈਕ ਮੱਲੇ ਅਤੇ ਸਰਕਾਰ ਨੂੰ ਵੰਗਾਰਿਆ। ਇਕੱਠ ਇੰਨਾ ਕਿ ਪ੍ਰਦਰਸ਼ਨਕਾਰੀ ਕਿਸਾਨਾਂ ਨੇ ਤਿਲ ਸੁੱਟਣ ਜਿੰਨੀ ਥਾਂ ਵੀ ਬਾਕੀ ਨਹੀਂ ਛੱਡੀ।
ਕਿਉਂਕਿ ਇਹ ਜਿਹੜਾ ਦਿੱਲੀ ਮੋਰਚਾ ਲੱਗਿਆ, ਉਹਦੇ ਨਾਲ ਨਾਲ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਉਵੇਂ ਜਿਵੇਂ ਮੋਰਚਿਆਂ ਨੂੰ ਚੱਲਦਾ ਰਹਿਣ ਖਾਤਰ ਸਰਕਾਰ ਤੇ ਦਬਾਅ ਰੱਖਣਾ, ਉਹ ਸਰਕਾਰ ਦਬਾਅ ਹੇਠ ਹੈ, ਪਰ ਹਲੇ ਤੱਕ ਉਹ ਕਾਨੂੰਨ ਵਾਪਸ ਲੈਣ ਵਾਲੀ ਗੱਲ ਤੇ ਅੜੀ ਖੜੀ ਹੈ। ਸਾਨੂੰ ਵਿਸ਼ਵਾਸ ਹੈ ਵੀ ਆਉਣ ਵਾਲੇ ਦਿਨਾਂ 'ਚ ਸਰਕਾਰ ਤੇ ਹੋਰ ਦਬਾਅ ਵਧਣਾ ਹੈ ਤੇ ਇਹ ਕਾਨੂੰਨ ਵਾਪਸ ਹੋਣ ਤੱਕ ਲੜਾਈ ਨੇ ਜਾਰੀ ਰਹਿਣਾ ਹੈ। ਇਹ ਹੋਰ ਦਬਾਅ ਬਣਾਉਣ ਖਾਤਰ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਬਰਨਾਲੇ ਦੀ ਦਾਣਾ ਮੰਡੀ 'ਚ ਇੱਕ ਪੰਜਾਬ ਪੱਧਰੀ ਵੱਡੀ ਮਹਾ ਰੈਲੀ ਵੀ ਕਰ ਰਹੇ ਹਾਂ, ਜਿਹਦੇ 'ਚ ਲੱਖਾਂ ਦੀ ਗਿਣਤੀ 'ਚ ਕਿਸਾਨਾਂ, ਮਜ਼ਦੂਰਾਂ ਤੇ ਸਾਡੀਆਂ ਮਾਵਾਂ ਭੈਣਾਂ ਨੇ ਹੋਣਾ ਹੈ। ਮੋਦੀ ਨੂੰ ਹੰਭਾ ਕੇ ਛੱਡਾਂਗੇ। ਮੋਦੀ ਨੂੰ ਲੱਗਦਾ ਸੀ ਕਿ ਸ਼ਾਇਦ ਕਿਸਾਨ ਲੋਕ ਹੰਭ ਥੱਪ ਜਾਣਗੇ, ਪਰ ਅੱਜ ਦਾ ਇਕੱਠ ਸਾਬਤ ਕਰਦਾ ਹੈ ਕਿ ਲੋਕ ਸੰਘਰਸ਼ਾਂ ਤੋਂ ਹੰਭੇ ਨਹੀਂ, ਉਤਸ਼ਾਹ ਨਾਲ ਆ ਰਹੇ।
ਜੋ ਅੱਜ ਸਮੁੱਚੇ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਰੇਲਾਂ ਰੋਕ ਰਹੇ ਆ, ਇਹਦੇ ਨਾਲ ਮਤਲਬ ਪੂਰਾ ਜਿਹੜਾ ਪੂਰੇ ਹਿੰਦੁਸਤਾਨ ਦੇ ਵਿੱਚ ਗੱਲ ਆ ਜਿਹੜੀ ਕਾਲੇ ਕਾਨੂੰਨਾਂ ਦੇ ਖਿਲਾਫ ਉਹ ਲੋਕਾਂ 'ਚ ਜਾਊਗੀ। ਮਤਲਬ ਪੂਰਾ ਰੋਸ ਆ, ਵੱਡੀ ਪੱਧਰ ਤੇ ਲੋਕ ਟਰੈਕ ਤੇ ਆ ਰਹੇ ਆ। ਜਿੰਨਾ ਚਿਰ ਇਹ ਮੋਦੀ ਸਰਕਾਰ ਕਾਲੇ ਕਾਨੂੰਨ ਰੱਦ ਨਹੀਂ ਕਰਦੀ, ਓਨਾ ਚਿਰ ਲੋਕ ਘਰਾਂ ਦੇ ਵਿੱਚ ਮਤਲਬ ਟਿਕ ਕੇ ਨਹੀਂ ਬੈਠਣਗੇ।
ਕਿਉਂਕਿ ਜਿਹੜੀ ਮੋਦੀ ਸਰਕਾਰ ਹੈ, ਤਿੰਨੇ ਕਾਲੇ ਕਾਨੂੰਨਾਂ ਤੋਂ ਰੱਦ ਕਰਨ ਤੋਂ ਆਨਾਕਾਨੀ ਕਰ ਰਹੀ ਹੈਗੀ। ਇਹ ਉਸੇ ਦੇ ਸੰਦਰਭ ਦੇ ਤਹਿਤ ਦਿੱਤਾ ਗਿਆ ਹੈਗਾ ਤਾਂ ਕਿ ਇਹਨਾਂ ਦੇ ਕੰਨਾਂ ਤੇ ਜੂੰ ਸਰਕ ਸਕੇ, ਮਤਲਬ ਵੀ ਜਿਹੜੀ ਆਲ ਓਵਰ ਇੰਡੀਆ ਦਾ ਸੱਦਾ ਹੈਗਾ ਇਹ, ਤਾਂ ਕਿ ਕਾਲੇ ਕਾਨੂੰਨਾਂ ਬਾਰੇ ਉਹ ਸੋਚ ਸਕਣ। ਜਿਹੜੇ ਕਾਲੇ ਕਾਨੂੰਨਾਂ ਨੂੰ ਲੋਕ ਕਾਲੇ ਕਾਨੂੰਨ ਕਹਿੰਦੇ ਨੇ, ਕਿਸਾਨੀ ਕਹਿੰਦੀ ਹੈਗੀ, ਇਹ ਉਹਨਾਂ ਨੂੰ ਅੱਤਵਾਦੀ, ਵੱਖਵਾਦੀ ਦੱਸ ਕੇ, ਕਦੇ ਮਤਲਬ ਵੀ ਇਹਨਾਂ ਨੂੰ ਨਕਸਲਾਈਟ ਦੱਸ ਕੇ, ਟੁਕੜੇ ਟੁਕੜੇ ਗੈਂਗ ਦੱਸ ਕੇ ਭਰਮਾਉਣਾ ਚਾਹੁੰਦੀ ਹੈ ਵੀ ਇਹਨਾਂ ਦੇ ਵਿੱਚ ਕਾਲਾ ਕੀ ਹੈਗਾ। ਕਿਉਂਕਿ ਜਿਹੜਾ ਕਾਨੂੰਨ ਦੇ ਵਿੱਚ ਨੌ ਦਸ ਗਲਤੀਆਂ ਨਿਕਲ ਨਿਕਲ ਆਉਣ, ਜਿਹੜੇ ਜਿਹੜੇ ਨੂੰ ਮਤਲਬ ਵੀ ਕਿਸਾਨ ਅਪਣਾਉਣੇ ਨਹੀਂ ਚਾਹੁੰਦੇ, ਤਾਂ ਬਾਰ-ਬਾਰ ਫਿਰ ਉਹਨਾਂ ਦੇ ਉੱਤੇ ਮਤਲਬ ਵੀ ਇਹ ਲਾਗੂ ਕਿਉਂ ਕੀਤੇ ਜਾ ਰਹੇ ਨੇ?
ਅਗਲਾ ਧਰਨਾ ਪਟਿਆਲਾ ਦਾ ਹੈ। ਇੱਥੇ ਜੋਸ਼ ਵਿੱਚ ਦਿੱਤੇ ਜਾ ਰਹੇ ਭਾਸ਼ਣ ਅੰਦੋਲਨਕਾਰੀ ਕਿਸਾਨਾਂ 'ਚ ਹੋਰ ਵੀ ਉਤਸ਼ਾਹ ਭਰ ਰਹੇ ਨੇ।
ਇਹ ਮੋਦੀ ਸਰਕਾਰ ਨੂੰ ਸ਼ਰਮ ਨਹੀਂ ਆ ਰਹੀ, ਸਾਨੂੰ ਬਾਰ-ਬਾਰ ਸੜਕਾਂ ਤੇ ਬਿਠਾਉਣ ਦਾ ਕੰਮ ਕਰ ਰਹੀ ਹੈ ਉਹ। ਉਹਨੂੰ ਸ਼ਰਮ ਆਣੀ ਚਾਹੀਦੀ ਹੈ। ਅਸੀਂ ਛੇ ਮਹੀਨੇ ਹੋ ਗਏ ਰੋੜਿਆਂ ਤੇ ਰੁਲ ਰਹੇ ਹਾਂ, ਉਹਨੂੰ ਕੋਈ ਸ਼ਰਮ ਨਹੀਂ। ਅਸੀਂ ਉਹਨੂੰ ਇੱਥੇ ਬੈਠ ਕੇ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਹੁਣ ਤਾਂ ਕੋਈ ਸ਼ਰਮ ਕਰ, ਕਿੰਨਾ ਕੁ ਤੂੰ ਗਿਰੇਗਾ, ਕਿੰਨਾ ਕੁ ਗਿਰੇਗਾ, ਅਸੀਂ ਉਹਨੂੰ ਪੁੱਛਦੇ ਹਾਂ।
ਅੱਜ ਅਸੀਂ ਪਟਿਆਲੇ ਦੇ ਰੇਲਵੇ ਸਟੇਸ਼ਨ ਤੇ ਬੈਠੇ ਹਾਂ। ਇਹ ਸਾਡਾ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਅੰਦੋਲਨ ਇੱਥੇ ਇੱਕ ਘਿਰਾਓ ਰੱਖਾਂਗੇ ਤੇ ਸੰਯੁਕਤ ਮੋਰਚੇ ਵੱਲੋਂ ਫੈਸਲਾ ਆ। ਇਕੱਲੇ ਉਰੇ ਪਟਿਆਲੇ ਨਹੀਂ, ਸਾਨੇ ਸ਼ੰਭੂ ਕਲਾਂ ਵੀ ਇੱਕ ਰੇਲਵੇ ਟਰੈਕ ਘੇਰਿਆ ਵਾ ਪਟਿਆਲੇ ਜ਼ਿਲ੍ਹੇ ਵੱਲੋਂ, ਤੇ ਦੂਜਾ ਟੋਟਲ ਭਾਰਤ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਪੂਰੇ ਟਰੈਕ ਪੂਰੇ ਭਾਰਤ ਦੇ ਲੋਕਾਂ ਵੱਲੋਂ ਘੇਰੇ ਗਏ ਨੇ ਅੱਜ, ਕਿਉਂਕਿ ਜਿਹੜੀ ਆਹ ਲੜਾਈ ਆ ਸਾਡੇ ਖਾਣ ਪੀਣ ਚੀਜ਼ਾਂ ਦੀ ਲੜਾਈ ਆ। ਜਦੋਂ ਤੱਕ ਸਾਡੇ ਖਾਣ ਪੀਣ ਦੀਆਂ ਚੀਜ਼ਾਂ ਦਾ ਪ੍ਰਾਈਵੇਟ ਬੰਦਿਆਂ ਦਾ ਕਬਜ਼ਾ ਹੋ ਗਿਆ ਤਾਂ ਸਾਡੀ ਜ਼ਿੰਦਗੀ ਜਿਊਣ ਦੇ ਬਹੁਤ ਔਖਾ ਹੋ ਜਾਊਗਾ, ਸਾਨੂੰ ਬਹੁਤ ਮੁਸ਼ਕਲ ਹੋ ਜਾਊਗਾ, ਅਸੀਂ ਗੁਲਾਮ ਹੋ ਜਾਵਾਂਗੇ। ਇਹਦੇ ਕਰਕੇ ਆਹ ਘੋਲ ਸਾਨੂੰ ਜਿੰਨਾ ਮਰਜ਼ੀ ਲੜਨਾ ਪੈ ਜਾਏ, ਜਿੰਨਾ ਮਰਜ਼ੀ ਲੰਬੇ ਸਮੇਂ ਲੜਨਾ ਪੈ ਜਾਏ। ਅੱਜ ਤੁਸੀਂ ਇਹਦਾ ਨਜ਼ਾਰਾ ਮੌਕੇ ਨਾਲ ਦੇਖ ਸਕਦੇ ਹੋ, ਕਿਉਂਕਿ ਸਾਡੇ ਨਾਲ ਅੱਜ ਬਜ਼ੁਰਗ ਵੀ ਤੇ ਛੋਟੇ ਛੋਟੇ ਬੱਚੇ, ਬੀਬੀਆਂ, ਸਾਡੀਆਂ ਭੈਣਾਂ ਪੰਜਾਹ ਪਰਸੈਂਟ ਸਾਡੇ ਵਿੱਚ ਹਾਜ਼ਰ ਨੇ ਤੇ ਨੌਜਵਾਨ ਯੂਥ ਆ।
ਅਗਲੀ ਤਸਵੀਰ ਲਾਲੜੂ ਮੋਹਾਲੀ ਦੀ ਹੈ। ਇੱਥੇ ਵੀ ਵੱਡੀ ਗਿਣਤੀ 'ਚ ਕਿਸਾਨਾਂ ਨੇ ਇਕੱਠੇ ਹੋ ਕੇ ਰੇਲਵੇ ਟਰੈਕ ਜਾਮ ਕੀਤੇ ਅਤੇ ਟ੍ਰੇਨਾਂ ਨੂੰ ਰੋਕਿਆ ਗਿਆ।
ਪਰ ਜਿੰਨਾ ਚਿਰ ਸਰਕਾਰ ਪਛੜ ਰਹੀ ਹੈ ਫੈਸਲਾ ਲੈਣ ਲੱਗੇ, ਕਾਨੂੰਨ ਰੱਦ ਕਰਨ ਲੱਗੇ, ਉਨਾ ਹੀ ਇਹ ਦੇਸ਼ ਵਿਆਪੀ ਅੰਦੋਲਨ ਬਣਦਾ ਜਾ ਰਿਹਾ ਹੈ। ਇਹ ਜਨ ਅੰਦੋਲਨ ਬਣ ਚੁੱਕਿਆ। ਅਸੀਂ ਇਹ ਨਹੀਂ ਕਹਿ ਸਕਦੇ ਵੀ ਪੰਜਾਬ ਦਾ ਜਾਂ ਹਰਿਆਣੇ ਦਾ, ਯੂਪੀ ਦਾ, ਕਿਉਂਕਿ ਸਮੁੱਚੇ ਦੇਸ਼ ਦੇ ਲੋਕ, ਸਾਰੇ ਸਟੇਟਾਂ ਦੇ ਲੋਕ ਉੱਥੇ ਦਿੱਲੀ ਬੈਠੇ ਨੇ ਔਰ ਸਾਰੇ ਧਰਮਾਂ ਦੇ, ਸਾਰੀ ਜਾਤੀਆਂ ਦੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਬੈਠੇ ਨੇ। ਇਹ ਸਿਰਫ ਘੋਲ ਆਪਣੀ ਹੋਂਦ ਬਚਾਉਣ ਦਾ, ਇਹ ਇਕੱਲਾ ਕਾਨੂੰਨਾਂ ਦਾ ਨਹੀਂ ਕਿ ਕਿਸਾਨਾਂ ਨੂੰ ਸਿਰਫ ਨੁਕਸਾਨ ਹੋ ਰਿਹਾ। ਇਸ ਨਾਲ ਪਚਾਸੀ ਪਰਸੈਂਟ ਲੋਕ ਪ੍ਰਭਾਵਿਤ ਹੋਣਗੇ ਔਰ ਜਿਹੜੇ ਲੋਕਾਂ ਨੇ ਖਰੀਦ ਕਰਨੀ ਹੈ, ਸਬਜ਼ੀਆਂ ਖਰੀਦਣੀਆਂ, ਦਾਲਾਂ ਖਰੀਦਣੀਆਂ, ਝੋਨਾ ਖਰੀਦਣਾ ਹੈ, ਚਾਹੇ ਉਹਨਾਂ ਨੇ ਕਣਕ ਖਰੀਦਣੀ ਹੈ, ਜਦੋਂ ਇੱਕ ਕਾਰਪੋਰੇਟ ਘਰਾਣੇ ਕੋਲ ਇੱਕ ਇਕੱਠਾ ਹੋ ਜਾਏਗਾ, ਇੱਕ ਉਹਨਾਂ ਨੂੰ ਜਿਹੜੇ ਕਾਨੂੰਨ ਬਣਾਤੇ ਨੇ ਕਿ ਤੁਸੀਂ ਜਿੰਨਾ ਮਰਜ਼ੀ ਤੁਸੀਂ ਰਿਜ਼ਰਵ ਕਰ ਸਕਦੇ ਹੋ, ਤੁਸੀਂ ਇਕੱਠਾ ਕਰ ਸਕਦੇ ਹੋ, ਉਹਦੇ ਨਾਲ ਮੋਨੋਪੋਲੀ ਬਣੂਗੀ। ਸਿਰਫ ਪੱਚੀ ਤੀਹ ਘਰਾਣੇ ਜਿਹੜੇ ਇੰਡੀਆ ਦੇ, ਭਾਰਤ ਦੇ, ਉਹ ਉਹਨਾਂ ਦੇ ਹੱਥ 'ਚ ਕਿਸਾਨਾਂ ਦੀ, ਮਜ਼ਦੂਰਾਂ ਦੀ ਔਰ ਆਮ ਲੋਕਾਂ ਦੀ ਜਿਹੜੀ ਖਾଦ୍य ਪਦਾਰਥ ਹੈ, ਖਾਣ ਦੀ ਚੀਜ਼ਾਂ ਜਿਹੜੇ, ਉਹਨਾਂ ਦੀ ਮੁੱਠੀ 'ਚ ਆ ਜਾਊਗੀ।
ਫਿਲੌਰ ਵਿੱਚ ਪ੍ਰਦਰਸ਼ਨਕਾਰੀ ਕਿਸਾਨਾਂ ਨੇ ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਧਰਨਾ ਦਿੱਤਾ।
ਅੱਜ ਦਾ ਜਿਹੜਾ ਧਰਨਾ ਹੈ, ਰੇਲ ਰੋਕੋ ਪ੍ਰਦਰਸ਼ਨ ਹੈ, ਬਿਲਕੁਲ ਸ਼ਾਂਤੀਪੂਰਨ ਤਰੀਕੇ ਨਾਲ ਔਰ ਪਬਲਿਕ ਨੂੰ ਕਿਸੇ ਤਰ੍ਹਾਂ ਤੋਂ ਪਰੇਸ਼ਾਨੀ ਨਾ ਆਵੇ। ਰੇਲਵੇ ਨੇ ਆਪਣੇ ਟ੍ਰੈਫਿਕ ਨੂੰ ਕਨਵਰਟ ਕੀਤਾ ਗਿਆ ਹੈ ਜੀ। ਬਾਕੀ ਪੈਦਲ ਯਾਤਰੀ ਇੱਥੋਂ ਲੰਘਣਗੇ ਫਾਟਕ ਦੇ ਵਿੱਚੋਂ, ਉਹਨਾਂ ਨੂੰ ਆਰਾਮ ਨਾਲ ਲੰਘਾਇਆ ਜਾਏਗਾ ਔਰ ਸਾਡੇ ਲਗਭਗ ਅਸੀਂ ਪੰਜਾਹ ਦੇ ਕਰੀਬ ਆਪਣੇ ਪਲੈਂਟਰ ਖੜੇ ਕਰ ਰਹੇ ਹਾਂ ਜੀ, ਜੋ ਪਬਲਿਕ ਨੂੰ ਗਾਈਡ ਕਰਨਗੇ।
ਫਿਰੋਜ਼ਪੁਰ ਵਿੱਚ ਕਿਸਾਨਾਂ ਨੇ ਰੇਲਵੇ ਟਰੈਕ ਉੱਤੇ ਬੈਠ ਕੇ ਵਾਰਾਂ ਦਾ ਗਾਇਨ ਕੀਤਾ। ਪ੍ਰਦਰਸ਼ਨ ਵਿੱਚ ਸ਼ਾਮਲ ਹੋਏ ਹਰ ਇੱਕ ਅੰਦੋਲਨਕਾਰੀ ਕਿਸਾਨ 'ਚ ਗੁਰ ਇਤਿਹਾਸ ਦੀਆਂ ਵਾਰਾਂ ਜੋਸ਼ ਭਰ ਰਹੀਆਂ ਸਨ।
ਇਹ ਚਾਰ ਘੰਟੇ ਦਾ ਬਾਰਾਂ ਤੋਂ ਚਾਰ, ਇਹ ਸਾਡਾ ਇੱਕ ਸਟੈਪ ਹੈ। ਜਦੋਂ ਅਸੀਂ ਕਿਸੇ ਮੰਜ਼ਿਲ ਨੂੰ ਹਾਸਲ ਕਰਨਾ ਹੋਵੇ ਤਾਂ ਅਸੀਂ ਪੈਰ ਬਾਈ ਪੈਰ, ਸਟੈਪ ਬਾਈ ਸਟੈਪ ਵਧਨੇ ਆ। ਤਾਂ ਅਸੀਂ ਮੰਨਦੇ ਹਾਂ ਕਿ ਅੱਜ ਜਿਹੜਾ ਸਾਡਾ ਚਾਰ ਘੰਟੇ ਦਾ ਰੇਲ ਰੋਕੋ ਅੰਦੋਲਨ ਹੈ, ਇੱਕ ਹੋਰ ਸਟੈਪ ਹੈ, ਅਸੀਂ ਇੱਕ ਸਟੈਪ ਹੋਰ ਅੱਗੇ ਵਧ ਰਹੇ ਹਾਂ। ਤਾਂ ਜਿੱਤ ਤਾਂ ਸਾਡੀ ਨਿਸ਼ਚਿਤ ਹੈ ਨਾ, ਇਹ ਤਾਂ ਸਾਨੂੰ ਪਤਾ ਹੈ ਕਿ ਜਿੱਤ ਆਉਣ ਵਾਲੇ ਸਮੇਂ 'ਚ ਸਾਡੀ ਨਿਸ਼ਚਿਤ ਹੈ। ਹੁਣ ਸਮਾਂ ਕਿੰਨਾ ਲੱਗਦਾ ਇਹ ਸਰਕਾਰ ਤੈਅ ਕਰੇ ਕਿ ਉਹਨੇ ਕਿੰਨੀ ਮਿੱਟੀ ਪਟਵਾਉਣੀ ਹੈ, ਉਹਨੇ ਕਿੰਨੀ ਖੇਹ ਅਡਵਾਉਣੀ ਹੈ, ਸਰਕਾਰ ਤੈਅ ਕਰੇ। ਜਿੱਤ ਸਾਡੀ ਨਿਸ਼ਚਿਤ ਹੈ।
ਅਗਲੀਆਂ ਤਸਵੀਰਾਂ ਗੁਰੂ ਕੀ ਨਗਰੀ ਅੰਮ੍ਰਿਤਸਰ ਦੀਆਂ ਨੇ। ਇੱਥੇ ਵੱਲਾ ਫਾਟਕ ਦੇ ਰੇਲਵੇ ਟਰੈਕ ਉੱਤੇ ਕਿਸਾਨਾਂ ਨੇ ਧਰਨਾ ਦਿੱਤਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਅਗਵਾਈ 'ਚ ਵੱਡੀ ਗਿਣਤੀ 'ਚ ਕਿਸਾਨ ਡਟੇ ਰਹੇ।
ਮੋਦੀ ਸਰਕਾਰ ਘਬਰਾਈ ਹੋਈ ਆ। ਮੋਦੀ ਸਰਕਾਰ ਬੜੀ ਬੜੀ ਜਿਹੜੀ ਆ ਬੁਰੀ ਤਰ੍ਹਾਂ ਫਸ ਚੁੱਕੀ ਆ, ਤੋ ਉਹਨੂੰ ਅੰਦੋਲਨ ਅੰਦੋਲਨਕਾਰੀਆਂ ਨੂੰ ਅੰਦੋਲਨ ਜੀਵੀ ਕਹਿੰਦੀ ਆ। ਅਸੀਂ ਕਹਿੰਦੇ ਮੋਦੀ ਜੀ, ਕਦੀ ਤੁਸੀਂ ਤੁਹਾਡੀ ਜਦੋਂ ਤੁਸੀਂ ਗੁਜਰਾਤ ਦੇ ਪ੍ਰਧਾਨ ਮੰਤਰੀ ਸੀਗੇ, ਮੁੱਖ ਮੰਤਰੀ ਸੀਗੇ, ਉਦੋਂ ਵੀ ਜਿਹੜਾ ਅੰਦੋਲਨ ਚੱਲਦੇ ਸੀਗੇ ਤੇ ਤੁਹਾਡੀ ਪਾਰਟੀ ਦੇ ਲੋਕ ਖੁਦ ਅੰਦੋਲਨ ਕਰਦੇ ਸੀਗੇ, ਅੰਨਾ ਹਜ਼ਾਰੇ ਦੀ ਸਪੋਰਟ ਕੀਤੀ ਆ। ਬਹੁਤ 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 ਵਾਰੀ ਸਭ ਕੁਝ ਵੀ ਸੋਸ਼ਲ ਮੀਡੀਆ ਦਾ ਯੁੱਗ ਆ, ਲੋਕਾਂ ਨੇ ਸਭ ਕੁਝ ਮੋਦੀ ਜੀ ਨੂੰ ਵਿਖਾ ਦਿੱਤਾ। ਜਦੋਂ ਲੋਕਾਂ ਨੇ ਮੋਦੀ ਜੀ ਦੀ ਜ਼ਬਾਨ ਤੋਂ ਨਿਕਲੀਆਂ ਗੱਲਾਂ ਮੋਦੀ ਦੇ ਮੂੰਹ 'ਚ ਪਾਈਆਂ ਫੜ ਕੇ, ਤੇ ਮੋਦੀ ਜੀ ਆਪਣੀਆਂ ਗੱਲਾਂ ਤੋਂ ਵਾਪਸ ਗਏ ਤੇ ਕਹਿੰਦੇ ਆ ਕਿ ਅੰਦੋਲਨ ਪਵਿੱਤਰ ਅੰਦੋਲਨ ਆ।
ਲਗਭਗ ਪੰਜਾਬ ਦੇ ਹਰ ਹਿੱਸੇ ਤੋਂ ਆਈਆਂ ਇਹ ਤਸਵੀਰਾਂ ਕੇਂਦਰ ਦੇ ਖੇਤੀ ਕਾਨੂੰਨਾਂ ਖਿਲਾਫ ਕਿਸਾਨ ਸੰਘਰਸ਼ ਨੂੰ ਹੋਰ ਮਜ਼ਬੂਤ ਕਰ ਰਹੀਆਂ ਨੇ, ਕਿਉਂਕਿ ਆਪ ਮੁਹਾਰੇ ਹੋਏ ਇਹ ਇਕੱਠ ਦੱਸ ਰਹੇ ਨੇ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਕਿੰਨਾ ਦ੍ਰਿੜ ਨੇ। ਵੱਡੀ ਗੱਲ, ਕਿਸਾਨਾਂ ਦਾ ਰੇਲ ਰੋਕੋ ਪ੍ਰੋਗਰਾਮ ਪੂਰੀ ਤਰ੍ਹਾਂ ਸ਼ਾਂਤਮਈ ਰਿਹਾ। ਬਾਈ ਜਨਵਰੀ ਦੀ ਮੀਟਿੰਗ ਬੇਸਿੱਟਾ ਰਹਿਣ ਬਾਅਦ ਕਿਸਾਨਾਂ ਤੇ ਸਰਕਾਰ ਦਰਮਿਆਨ ਗੱਲਬਾਤ ਦਾ ਸਿਲਸਿਲਾ ਟੁੱਟਿਆ ਹੋਇਆ ਹੈ, ਪਰ ਕਿਸਾਨਾਂ ਨੂੰ ਪੂਰੀ ਉਮੀਦ ਹੈ ਕਿ ਉਹ ਤਿੰਨੇ ਖੇਤੀ ਕਾਨੂੰਨ ਰੱਦ ਕਰਵਾਉਣ ਦੇ ਨਾਲ ਨਾਲ ਐਮਐਸਪੀ ਦੀ ਕਾਨੂੰਨੀ ਗਰੰਟੀ ਜ਼ਰੂਰ ਲੈਣਗੇ।
A B P Sanjha, Josh, Jazba, Junoon.